ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਗੱਲ ਇਹ ਹੈ ਕਿਸਾਨ ਵੀਰੋ, ਕਈ ਥਾਵਾਂ 'ਤੇ ਨਾ ਕਿਸਾਨ ਵੀਰਾਂ ਦੇ ਸਵਾਲ ਜਿਹੜੇ ਆ ਰਹੇ ਆ ਕਿ ਝੋਨੇ ਨੇ ਫੋਟ ਨਹੀਂ ਕੀਤੀ, 20 ਦਿਨ ਪਲੱਸ ਦਾ ਝੋਨਾ ਹੋ ਗਿਆ। ਅਤੇ ਉਹਨਾਂ ਤੋਂ ਇੱਕ ਦੋ ਸਵਾਲ ਮੈਂ ਪੁੱਛਦਾ ਹੁੰਦਾ ਕਿ ਪਾਣੀ ਲੰਬਾ ਸਮਾਂ ਖੇਤ 'ਚ ਖੜ੍ਹਾ, ਕਿਉਂਕਿ ਇਸ ਵਾਰ ਜਿਹੜਾ ਹੈਗਾ ਕਈ ਥਾਵਾਂ ਦੇ ਉੱਤੇ ਮੀਂਹ ਜ਼ਿਆਦਾ ਪਏ ਜਾਂ ਕਈ ਥਾਵਾਂ 'ਤੇ ਕਿਸਾਨ ਵੀਰ ਪਾਣੀ ਭਰ ਕੇ ਰੱਖਦੇ ਆ, ਨਹੀਂ ਹਵਾ ਲਵਾਉਂਦੇ ਖੇਤ ਨੂੰ, ਤਾਂ ਉਹਨਾਂ ਦੀਆਂ ਜੜ੍ਹਾਂ ਜਿਵੇਂ ਲਾਲ ਹੋ ਜਾਂਦੀਆਂ ਹੁੰਦੀਆਂ ਤਾਂਬੇ ਰੰਗੀਆਂ, ਉਦੋਂ ਬਾਅਦ ਕਾਲੀਆਂ ਹੋ ਗਈਆਂ, ਗਲ ਗਈਆਂ। ਅਤੇ ਬੜੀ ਇਹ ਸਮੱਸਿਆ ਕਾਫੀ ਕਿਸਾਨ ਵੀਰਾਂ ਨੂੰ ਆ ਰਹੀ ਆ। ਬੇਨਤੀ ਮੇਰੀ ਇਹ ਹੈ, ਮੈਂ ਪਹਿਲੀ ਵੀਡੀਓ 'ਚ ਵੀ ਜ਼ਿਕਰ ਕੀਤਾ ਸੀ, ਵਾਰ-ਵਾਰ ਉਹੀ ਗੱਲ ਹੋ ਜਾਂਦੀ ਹੈ ਕਿ ਪਾਣੀ ਖੇਤ 'ਚ ਸੁੱਕਣ ਦਿਓ 5-7 ਦਿਨ, ਫਿਰ ਹਵਾ ਉਹਨੂੰ ਲਵਾਓ, ਖੇਤ 'ਚ ਪਾਣੀ ਨਾ ਭਰੋ। ਜਿੱਥੇ ਕਿਤੇ ਮੀਂਹ ਹੈ ਉੱਥੇ ਤਾਂ ਆਪਣੀ ਮਜਬੂਰੀ ਆ ਖੇਤ 'ਚ ਪਾਣੀ ਖੜ੍ਹਾ ਰਹਿਣਾ, ਜਦੋਂ ਜੀਰੂਗਾ 8 ਦਿਨ ਲਾਉਂਦਾ, 10 ਦਿਨ ਲਾਉਂਦਾ। ਬਾਕੀ ਥਾਵਾਂ 'ਤੇ ਜਿੱਥੇ ਤੁਹਾਡੇ ਖੇਤ 'ਚ ਪਾਣੀ ਜੀਰ ਗਿਆ 8-10 ਦਿਨ, ਉਹਨੂੰ ਪਾਣੀ ਲਾਓ ਹੀ ਨਾ, ਪੂਰਾ ਸੁੱਕਾ ਕਰ ਦਿਓ। ਦੂਸਰਾ, ਜ਼ਿੰਕ ਤੱਤ ਦੀ ਕਿਉਂਕਿ ਘਾਟ ਲਗਾਤਾਰ ਖੇਤਾਂ 'ਚ ਪਾਣੀ ਖੜ੍ਹਨ ਨਾਲ ਆ ਰਹੀ ਹੈ। ਕਈ ਥਾਵਾਂ ਦੇ ਉੱਤੇ ਹਲਕੀਆਂ ਜ਼ਮੀਨਾਂ, ਰੇਤਲੀਆਂ ਜ਼ਮੀਨਾਂ ਜਿੱਥੇ ਪਾਣੀ ਨਹੀਂ ਵੀ ਖੜ੍ਹਾ, ਉੱਥੇ ਵੀ ਜ਼ਿੰਕ ਲੋਹਾ ਦੀ ਘਾਟ ਦੀ ਕੰਪਲੈਕਸ ਕਾਫੀ ਆ ਰਿਹਾ। ਬਹੁਤ ਸਾਰੇ ਕਿਸਾਨ ਵੀਰਾਂ ਨੇ ਸਪਰੇਅ ਕੀਤੀ ਆਪਣੇ ਵਾਲਾ ਜਿਹੜਾ ਫਾਰਮੂਲਾ, ਜ਼ਿੰਕ 21% 1 ਕਿੱਲੋ, ਲੋਹਾ ਰੇਤਲੀਆਂ ਜ਼ਮੀਨਾਂ 'ਚ 1 ਕਿੱਲੋ, 19% ਵਾਲਾ ਫੈਰਸ ਸਲਫੇਟ ਅਤੇ ਦਰਮਿਆਨੀਆਂ ਜ਼ਮੀਨਾਂ 'ਚ ਅੱਧਾ ਕਿੱਲੋ ਪ੍ਰਤੀ ਏਕੜ। ਅੱਧਾ ਕਿੱਲੋ ਡਲੇ ਵਾਲੀ ਕਲੀ ਰਾਤ ਨੂੰ ਭਿਉਂ ਕੇ ਅਤੇ ਉਹਦਾ ਆਪਾਂ ਪਾਣੀ ਵਰਤਣਾ ਫਿਲਟਰ ਕੀਤਾ ਹੋਇਆ। ਕਿੱਲੋ ਤੋਂ 2 ਕਿੱਲੋ ਤੱਕ ਯੂਰੀਆ ਤੁਸੀਂ ਫਸਲ ਦੀ ਕੰਡੀਸ਼ਨ ਅਨੁਸਾਰ ਹਲਕੀਆਂ ਜ਼ਮੀਨਾਂ 'ਚ 2 ਕਿੱਲੋ ਤੱਕ ਵਰਤ ਲਓ, ਦਰਮਿਆਨੀਆਂ 'ਚ 1-1.5 ਕਿੱਲੋ ਤੱਕ ਵਰਤ ਲਓ। 150 ਲੀਟਰ ਪਾਣੀ 'ਚ ਪਾ ਕੇ ਸਪਰੇਅ ਕਰ ਦੇਣੀ। ਕਿਸਾਨ ਵੀਰਾਂ ਨੂੰ 2 ਤੋਂ 3 ਸਪਰੇਆਂ 'ਚ ਜਿੱਥੇ ਝੋਨਾ ਨਹੀਂ ਚੱਲ ਰਿਹਾ ਸੀ, ਬਹੁਤ ਸ਼ਾਨਦਾਰ ਰਿਜ਼ਲਟ ਮਿਲਿਆ। ਕਿਰਪਾ ਕਰਕੇ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਸਪਰੇਆਂ ਕੀਤੀਆਂ ਦੱਸ ਦਿਆ ਜੇ, ਤਾਂ ਕਿ ਹੋਰ ਕਿਸਾਨ ਵੀਰਾਂ ਨੂੰ ਪਤਾ ਲੱਗ ਜੇ ਕਿ ਇਹ ਨਾ ਕਈ ਕਿਸਾਨ ਵੀਰ ਵਿਚਾਰੇ ਜਿਹੜੇ ਕਾਫੀ ਖਰਚਾ ਕਰੀ ਜਾ ਰਹੇ ਆ, ਕਾਫੀ ਮਿਕਸਚਰ ਪਾ ਰਹੇ। ਜਦੋਂ ਗੱਲਬਾਤ ਹੁੰਦੀ ਹੈ ਤਾਂ ਉਹ ਕਹਿੰਦੇ ਜੀ ਅਸੀਂ ਆਹ ਜਿਹੜਾ ਹੈਗਾ ਕੋਈ ਪੈਕਟ ਲਿਆ ਕੇ ਪਾਇਆ ਜਾਂ ਕੋਈ ਮਿਕਸਚਰ ਪਾਇਆ, ਜਾਂ ਕੋਈ ਕਈ ਕਿਸਾਨ ਵੀਰ ਥੱਲੇ ਲੋਹਾ ਹੀ 5-5 10-10 ਕਿੱਲੋ ਪਾਈ ਬੈਠੇ ਆ, ਉਹਦਾ ਬਿਲਕੁਲ ਫਾਇਦਾ ਨਹੀਂ ਹੈਗਾ। ਬੇਨਤੀ ਇਹੀ ਆ ਕਿ ਤੱਤਾਂ ਵਾਲੀਆਂ ਸਪਰੇਆਂ ਜਿਹੜੀਆਂ ਜ਼ਿੰਕ ਅਤੇ ਲੋਹੇ ਦੀ ਜ਼ਿਆਦਾ ਘਾਟ ਆਉਂਦੀ ਹੈ, ਜਦੋਂ ਸਪਰੇਅ ਕਰਨੀ ਹੈ ਕੋਸ਼ਿਸ਼ ਕਰੋ ਜਿਹੜਾ ਹੈਗਾ ਬੈਟਰੀ ਵਾਲੇ ਪੰਪ ਨਾਲ ਕਰੋ, ਟਰੈਕਟਰ ਵਾਲੇ ਪੰਪ ਨਾਲ ਕਰੋ। ਇੰਜਣ ਵਾਲੇ ਪੰਪ ਨਾਲ ਜੇ ਕਰ ਰਹੇ ਆ ਤਾਂ ਡਬਲ ਫੁਹਾਰਾ ਨਾ ਵੱਜੇ, ਰੇਸ ਸਲੋਅ ਕਰਕੇ ਅਤੇ 6 ਪੰਪ ਲਾਓ। ਕਈ ਕਿਸਾਨ ਵੀਰ ਕੀ ਕਰਦੇ, ਘੱਟ ਪਾਣੀ ਦੇ ਵਿੱਚ ਸਿੱਧਾ ਫੁਹਾਰਾ ਮਾਰੀ ਜਾਂਦੇ ਪੱਤਿਆਂ ਦੇ ਉੱਤੇ, ਉੱਤੋਂ ਨੋਕਾਂ ਸਾੜ ਲੈਂਦੇ ਆ। ਇਹ ਬੇਨਤੀ ਹੈ ਕਿ ਸਾਵਧਾਨੀਆਂ ਵਰਤ ਕੇ ਫਿਰ ਆਪਾਂ ਸਪਰੇਅ ਕਰਨੀ ਹੈ। ਅਤੇ ਖਾਸ ਗੱਲ ਇਹ ਹੈ ਕਿ ਤੁਸੀਂ ਤੱਤਾਂ ਵਾਲੇ, ਖੁਰਾਕੀ ਤੱਤਾਂ ਵਾਲੀ ਸਪਰੇਅ ਕਰੋ। 200-250 ਰੁਪਏ ਦਾ ਇਹ ਜਿਹੜਾ ਹੈਗਾ ਸਮਾਨ ਪੈਂਦਾ ਇਹਦੇ ਵਿੱਚ, ਅਤੇ ਤੁਸੀਂ 2 ਤੋਂ 3 ਸਪਰੇਆਂ ਕਰੋਗੇ ਤਾਂ ਬਹੁਤ ਸ਼ਾਨਦਾਰ ਰਿਜ਼ਲਟ ਮਿਲਣਗੇ, ਬਹੁਤ ਸ਼ਾਨਦਾਰ ਰਿਜ਼ਲਟ ਮਿਲਣਗੇ। ਕਿਸਾਨ ਵੀਰ ਜਿਨ੍ਹਾਂ ਨੇ ਸਪਰੇਅ ਕੀਤੀ, ਕਿਰਪਾ ਕਰਕੇ ਜਿਹੜਾ ਨਾਲ ਦੇ ਕਿਸਾਨ ਵੀਰਾਂ ਨੂੰ ਜ਼ਰੂਰ ਦੱਸ ਦਿਆ ਜੇ। ਮੈਂ ਨਹੀਂ ਚਾਹੁੰਦਾ, ਕਿਉਂਕਿ ਕਿਸਾਨ ਵੀਰ ਕਾਫੀ ਖਰਚਾ ਕਰ ਰਹੇ ਆ, ਜਦੋਂ ਦੱਸਦੇ ਕਿ ਅਸੀਂ ਜੀ ਕਾਫੀ ਸਮਾਨ, ਕਈ ਕਿਸਾਨ ਵੀਰ 12 ਤਰੇਹਠ ਪਾਈ ਜਾਂਦੇ ਆ ਜਾਂ ਦਾਣੇਦਾਰ ਕੀਟਨਾਸ਼ਕਾਂ ਪਾਈ ਜਾਂਦੇ ਕਿ ਝੋਨੇ ਨੇ ਫੋਟ ਕਰਨੀ ਹੈ ਖੁਰਾਕੀ ਤੱਤਾਂ ਦੇ ਹਿਸਾਬ ਨਾਲ। ਤਾਂ ਇਸ ਗੱਲ ਦਾ ਕਿਰਪਾ ਕਰਕੇ ਖਿਆਲ ਰੱਖੋ। ਬਹੁਤ ਸਸਤਾ ਫਾਰਮੂਲਾ ਹੈ, 7-8 ਸਾਲ ਤੋਂ ਆਪਾਂ ਕਰਾ ਰਹੇ ਹਾਂ, ਕਿਸਾਨ ਵੀਰ ਬੜਾ ਇਹਦਾ ਫਾਇਦਾ ਲੈ ਰਹੇ ਆ ਬਹੁਤ ਘੱਟ ਖਰਚੇ ਦੇ ਵਿੱਚ। ਕਿਉਂਕਿ ਜੇ ਆਪਾਂ ਵੈਸੇ ਵੀ ਪ੍ਰੋਡਕਟ ਬਾਜ਼ਾਰੋਂ ਲਿਆ ਕੇ ਪਾਉਂਦੇ, 500-700 ਦਾ ਇੱਕ ਵਾਰੀ ਦਾ ਪੈ ਜਾਂਦਾ, ਅਤੇ ਇਹ 'ਚ 3 ਸਪਰੇਆਂ ਦਾ ਤੁਹਾਡਾ ਕੰਮ ਹੀ ਇੰਨੇ 'ਚ ਨਿਬੜ ਜਾਣਾ ਟੋਟਲੀ, ਅਤੇ ਹੋਰ ਵਾਧੂ ਸਮਾਨ ਤੁਹਾਨੂੰ ਪਾਉਣ ਦੀ ਲੋੜ ਨਹੀਂ ਪੈਣੀ ਹੈਗੀ।
ਅਤੇ ਜਿਹੜਾ ਫੋਟ ਫਟਾਰਾ ਹੋਣਾ ਉਹ ਵੱਖਰਾ, ਕਿਉਂਕਿ ਜਿਵੇਂ ਬਾਜ਼ਾਰੋਂ ਤੁਸੀਂ ਕਈ ਕਿਸਾਨ ਵੀਰ ਮਿਕਸਚਰ ਲਿਆ ਕੇ ਪਾਉਂਦੇ, ਉਹ ਖਰਚਾ ਵੀ ਹੋ ਜਾਂਦਾ, ਫਟਾਰਾ ਵੀ ਨਹੀਂ ਹੁੰਦਾ, ਫੋਟ ਵੀ ਨਹੀਂ, ਕਿਉਂਕਿ ਜਿਹੜਾ ਤੱਤ ਦੀ ਘਾਟ ਆ ਜੇ ਉਹ ਆਪਾਂ ਦੇਵਾਂਗੇ, ਉਹੀ ਆਪਾਂ ਸਪਰੇਅ ਕਰਾਂਗੇ। ਕਿਉਂਕਿ ਜੇ ਇਹ ਮੰਨ ਲਓ ਆਪਾਂ ਨੂੰ ਲੱਗਦਾ ਕਿ 4 ਦਿਨਾਂ ਨੂੰ ਪਾਣੀ ਸੁੱਕੂਗਾ ਅਤੇ ਆਪਾਂ ਅੱਜ ਸਪਰੇਅ ਕਰ ਸਕਦੇ ਹਾਂ ਨਾ, ਸਪਰੇਅ ਕਰਾਂਗੇ, ਉਦੋਂ ਬਾਅਦ ਹਵਾ ਲੱਗ ਜੂ, ਬਹੁਤ ਵਧੀਆ ਫਟਾਰਾ ਹੋਊ। ਜੇ ਪਾਣੀ ਖੜ੍ਹਾ ਥੱਲੇ ਤੁਸੀਂ ਜਿੰਕ ਵੀ ਪਾਤੀ, ਉਹਦਾ ਫਾਇਦਾ ਨਹੀਂ ਹੋਣਾ ਹੈਗਾ। ਅਤੇ ਥੱਲੇ ਲੋਹਾ ਤੱਤ ਬਿਲਕੁਲ ਨਾ ਪਾਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ।